ਨੂੰ ਭਰਾ ਨੂੰ ਵੀ ਤੇ ਨੂੰ ਜਿਹੜਾ ਬਾਹਰ ਆ ਤੇ ਭਰਾ ਮੇਰਾ ਧੰਨਵਾਦ ਵੀਰ ਦਾ, ਉਹਦਾ ਦਾ ਜੱਸੇ ਦਾ ਭਰਾ ਦਾ। ਦਾ ਦੋਸਤੋ ਠੀਕ ਜੋ? ਕੀ ਹਾਲ ਚਾਲ ਦੋਸਤੋ, ਕਾਇਮ ਜੋ? ਦੱਸੋ। ਉਹ ਵੀ ਲਾਉਂਦੇ।
ਮਸਤ ਬਣਾ ਦੇਣਗੇ ਬੀਬਾ, ਉਹ ਲਾਉਣਾ।
ਹੋ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ ਹੈ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ ਹੈ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ ਹੈ। ਉਹ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ ਹੈ। ਲਾ ਗਿਆ ਹੋਰ ਸਲਪੈਂਡਰ। ਭਰਾ ਸਕਾਡਾ ਵਾਲੇ ਭਰਾ ਨੂੰ ਤੇ ਧੰਨਵਾਦ ਵੀਰੇ, thank you. ਕਿ ਭਰਾ ਨੂੰ ਤੇ ਫਲੈਸ਼ ਵਾਲੇ ਨੂੰ, ਕੈਨੇਡਾ ਵਾਲੇ ਨੂੰ ਧੰਨਵਾਦ ਵੀਰੇ। ਜੀਤਾ ਟੈਸਲਾਈਸਾ ਭਰਾ ਨੂੰ, ਕੈਨੇਡਾ ਵਾਲੇ ਨੂੰ ਤੇ ਧੰਨਵਾਦ ਵੀਰ ਨੂੰ, ਨੂੰ ਲਵ you ਭਰਾ ਨੂੰ।
Photo photo.
ਉਹ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਉਹ ਵੀ ਲਾਵਾਂਗੇ, ਉਹ ਵੀ ਲਾਵਾਂਗੇ, ਟੈਨਸ਼ਨ ਨਾ ਲੈਣਾ ਮੇਰਾ ਭਰਾ। ਉਹ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ seeto ਵਾਲੇ ਦੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਹਾਂ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ।
ਲਾ ਦਈਏ ਜਿੰਦਾਬਾਦ। ਹੋ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਆ ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ। ਉਹ ਜਿੰਦਾਬਾਦ, ਆ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ। ਉਹ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨਹੀਂ ਘੱਟ ਨਹੀਂ। ਵੀਰੇ ਬਹਿ ਜਾਓ ਮੇਰੇ ਭਰਾ, ਪਿਛਲੇ ਬਹਿ ਜਾਓ, ਜੋ ਪਿਛਲਿਆਂ ਨੂੰ ਨਹੀਂ ਦਿਖਣ ਦੇਣੀਆਂ, ਇਹੋ ਬੇਨਤੀ ਹੈ। ਤੇ ਵੀਰ ਵੀਰ ਦਾ ਦੇ ਧੰਨਵਾਦ ਆ, ਸੁਰਜੀਤ ਭੁੱਲਰ ਦਾ ਭਰਾ ਦਾ ਧੰਨਵਾਦ, ਤੇ ਮੇਰੇ ਮੇਰੇ ਲਾਗੋਂ ਹੀ ਆ ਭਰਾ ਦਾ ਦਾ thank you, ਵੱਡਾ ਭਰਾ ਵਾ ਆਪਣਾ, ਧੰਨਵਾਦ ਵੀਰ ਦਾ। ਉਹ ਵੀ ਲਾ ਦੇ। ਆ ਜੱਟ ਪੁੱਠੇ ਕਮਾਂ ਦਾ, ਆ ਜੱਟ ਪੁੱਠੇ ਕਮਾਂ ਦਾ, ਆ ਸ਼ੌਂਕੀਆ ਨੀ ਜੱਟ ਪੁੱਠੇ ਕਮਾਂ ਦਾ, ਆ ਸ਼ੌਂਕੀਆ। ਉਹ ਜੱਟ ਪੁੱਠੇ ਕਮਾਂ ਦਾ, ਸ਼ੌਂਕੀਆ ਨੀ ਜੱਟ ਪੁੱਠੇ, ਉਹ ਜੱਟ ਪੁੱਠੇ ਕਮਾਂ ਦਾ, ਸ਼ੌਂਕੀਆ ਨੀ ਜੱਟ ਤੇ ਪੁੱਠੇ ਕਮਾਂ ਦਾ ਸ਼ੌਂਕੀਆ ਹੈ। ਉਹ ਵੀ ਲਾਵਾਂਗੇ, ਵੀ ਲਾਵਾਂਗੇ, ਉਹ ਵੀ ਲਾਵਾਂਗੇ, ਕੰਨੀ ਨੋਤੀਆਂ ਉਹ ਵੀ ਲਾਵਾਂਗੇ, ਸਾਰੇ ਸਾਰੇ ਫਰਮਾਇਸ਼ ਕਰਕੇ ਜਾਵਾਂਗੇ ਵੀਰੇ। ਉਹ ਲਾ ਦੇ, ਉਹ ਕੋ ਨਹੀਂ, ਉਹ ਕਰ ਲੈਂਦੇ। ਵੀਰ ਜੀ, ਵੀਰ ਜੀ ਲਾ ਦੇ। ਗੁੱਸਾ ਕਿ ਨਹੀਂ ਤੁਹਾਡੇ ਕੋਈ ਲਾ
ਸੋਨੂ ਜਿੰਨੇ ਮਰਜ਼ੀ ਗਾਣੇ ਲਾ ਯਾਰ, ਤੂੰ ਸਟੇਜ ਤੇਰੀ ਹੈ, ਹੈ ਗੁੱਸਾ ਕਾਹਦਾ? ਤੂੰ ਤਾਂ ਸਾਡਾ ਛੋਟਾ ਵੀਰ ਹੈ, ਖੁਸ਼ ਹੋ ਕੇ ਜਿੰਨੇ ਮਰਜ਼ੀ ਜ਼ੋਰਦਾਰ ਤਾੜੀਆਂ ਲਾਓ ਯਾਰ ਜਿੰਨੇ ਮਰਜ਼ੀ। ਇਹ ਰੱਬ ਦਾ ਬੰਦਾ, ਬਹੁਤ ਪਿਆਰਾ ਬੰਦਾ ਹੈ, ਬਹੁਤ ਅਜ਼ੀਜ਼ ਬੰਦਾ ਜੀ, ਬਹੁਤ ਖੁਸ਼ ਬੰਦਾ ਹੈ। ਤਾਂ ਜਿੰਨੇ ਮਰਜ਼ੀ ਸੋਨੂ, ਸੁਰਜੀਤ ਭੁੱਲਰ ਦੀ ਨਹੀਂ ਹੈ, ਤੇਰੀ ਆਪਦੀ ਸਟੇਜ ਹੈ। ਓਕੇ ਵੀਰੇ, ਖੁਸ਼ ਰਹੋ।
ਕੋਈ ਗੱਲ ਨਹੀਂ, ਵੀਡੀਓ ਕਾਲ ਤੇ ਮੈਂ ਆਖਣ ਦਿਆ ਸੀ, ਲਾ ਦਈਏ।
ਚੱਕ ਲੈਣਾ ਉਹਨਾਂ ਨੂੰ ਵੀਰ, ਉਹਨਾਂ ਨੂੰ ਆਖਿਓ ਰੱਖੀਏ ਉਹਨਾਂ ਦੀ। ਹੋ ਵੀਡੀਓ ਕਾਲ ਤੇ ਆ ਮਿੱਠੀਏ ਨੀ ਤੇਰਾ ਮੁੱਖ ਵੇਖਣ ਨੂੰ, ਆ ਤੇਰਾ ਵੀਡੀਓ ਕਾਲ ਤੇ ਆ ਮਿੱਠੀਏ ਨੀ ਤੇਰਾ ਮੁੱਖ ਵੇਖਣ ਨੂੰ ਜੀ ਕਰਦਾ ਹੈ। ਹਾਂ ਵੀਡੀਓ ਕਾਲ ਤੇ ਆ ਮਿੱਠੀਏ ਨੀ ਤੇਰਾ ਮੁੱਖ ਵੇਖਣ ਨੂੰ, ਆ ਤੇਰਾ ਮੁੱਖ, ਹਾਂ ਵੀਡੀਓ ਕਾਲ ਤੇ ਆ ਮਿੱਠੀਏ ਨੀ ਤੇਰਾ ਮੁੱਖ ਵੇਖਣ ਨੂੰ ਜੀ ਕਰਦਾ ਹੈ। ਹਾਂ ਵੀਡੀਓ ਕਾਲ ਤੇ ਆ ਮਿੱਠੀਏ ਨੀ ਤੇਰਾ ਮੁੱਖ ਵੇਖਣ ਨੂੰ ਜੀ ਕਰਦਾ ਹੈ। ਲਵ you ਭਰਾ ਸਾਰਿਆਂ ਨੂੰ। ਡਾਲਰ ਵੀਰੇ ਇੱਧਰ ਹੋਇਓ ਮੇਰੇ ਭਰਾ, ਪਿੱਛੇ ਵੇਖ ਲਓ, ਇੱਧਰ ਹੋਇਓ ਵੀਰ ਮੇਰੇ, ਥੋੜਾ ਥੋੜਾ ਪਿੱਛੇ ਹੋਇਓ।
ਥੋੜੀ ਜਿਹੀ ਸਾਈਡ ਲੈ ਲਓ, ਮਾੜਾ ਜਿਹਾ ਪਿੱਛੇ ਹੋ ਜਾਓ। ਭੈਣਾਂ ਮਾਤਾਵਾਂ ਪਿੱਛੇ ਬੈਠੀ ਆ, ਪਲੀਜ਼ ਇੱਧਰ ਐਨੂੰ ਹਟੋ ਥੋੜੇ ਜਿਹੇ ਪਲੀਜ਼। ਤੁਹਾਡਾ ਆਪਣਾ ਪਰਿਵਾਰ ਆ, ਤੁਹਾਡਾ ਵੀ ਤੇ ਸਾਡਾ ਵੀ, ਜਿੱਥੇ ਆ ਗਈ ਉੱਥੇ ਪਰਿਵਾਰ ਬਣਾ ਕੇ ਜਾਈਦਾ। ਆਓ ਜੀ ਸੋਨੂ ਸੀਤੋ। ਇਕੱਠੇ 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 ਜੀ। ਹਾਏ ਜਾਨ ਮੇਰੀ ਨੇ ਫੋਨ ਨਹੀਂ ਚੱਕਿਆ, ਅੱਜ ਨਹੀਂ ਹੋਣੀ ਗੱਲ ਮਿੱਤਰ, ਇੱਕ ਸੋਹਣੀ ਜਿਹੀ ਫੋਟੋ
ਨਹੀਂ ਚੱਕਿਆ ਨੀ ਗੱਲ ਮਿੱਤਰਾ, ਇਹ ਕੁੜੀ ਵੇਖ ਕੇ
ਦੋ ਭੇਜੂਗਾ ਕੱਲ ਮਿੱਤਰਾ।
ਮਿੱਤਰਾ, ਤੇ ਤਾਈ ਔਲਣ ਯਾਰ ਪਤੰਦਰ ਕੀ ਕਰਦਾ ਹੈ।
ਉਹ ਅੱਧੀ ਰਾਤ ਤੱਕ ਆਉਣ ਲੈਣ ਮੇਰਾ ਯਾਰ ਪਤੰਦਰ ਕੀ ਕਰਦਾ ਏ। ਆ ਵੀਡੀਓ ਕਾਲ ਤੇ ਆ ਮਿੱਠੀਏ ਨੀ ਤੇਰਾ ਮੁਖ ਵੇਖਣ ਨੂੰ ਜੀ ਕਰਦਾ ਏ।
ਕੋਲ ਤੇ ਆ ਮਿੱਠੀਏ ਨੀ ਤੇਰਾ ਮੁਖ ਵੇਖਣ ਨੂੰ ਜੀ ਕਰਦਾ,
ਵੀਡੀਓ ਕਾਲ ਤੇ ਆ ਮਿੱਠੀਏ ਨੀ ਤੇਰਾ ਮੁਖ ਵੇਖਣ ਨੂੰ ਜੀ ਕਰਦਾ ਏ।
ਤੇ ਆ ਮਿੱਠੀਏ ਨੀ ਤੇਰਾ ਮੁਖ ਵੇਖਣ ਨੂੰ ਜੀ ਕਰਦਾ।
ਚਲੋ ਡਾਲਰ ਸੁਣਾ ਦਿਓ ਜੀ ਸੋਨੂ ਜੀ ਤੁਸੀਂ ਇਹਨਾਂ ਨੂੰ, ਫੇਰ ਜ਼ੋਰਦਾਰ ਤਾੜੀਆਂ ਡਾਲਰ ਲਈ। ਸੋਨੂ ਜੀ
ਉਹ ਵੀ ਲਾਵਾਂਗੇ ਕੋਈ ਨੀ ਵੀਰੇ, ਕੋਈ ਚੱਕਰ ਨਹੀਂ ਮੇਰਾ ਭਰਾ। ਇਹਨੂੰ ਬੰਦਿਆਂ ਨੂੰ ਬਾਈ ਸਮਝਾਉਣ ਡਿਆ ਘਰ ਦੀ ਗੱਲ ਹੀ, ਇੱਥੇ ਇੱਥੇ ਖਿਲਰਦਾ ਨਾ ਹੋਈ ਨਾ।
ਕੋਈ ਗੁੱਸਾ ਨਾ ਦਵਾਓ ਬਈ, ਭਗਤ ਬੰਦਾ ਪਿਆਰ ਕਰਿਆ ਕਰੋ, ਪਿਆਰ ਦੀ ਸਾਰੀ ਪਿਆਰ ਦੀ ਭਾਵਨਾ।
ਆ ਵੀਰੇ ਗੱਲ ਨਾ ਹੀ ਆਖੋ, ਘਰ ਦੀ ਗੱਲ ਆ ਇਹ।
ਕੋਈ ਨਹੀਂ ਕੋਈ ਨਹੀਂ ਸੋਨੂੰ ਕੋਈ ਨਹੀਂ ਆ ਸਕਦਾ ਸਾਡੇ ਹੁੰਦੇ ਤੈਨੂੰ। ਖੁਸ਼ ਰਹਿ ਤੂੰ, ਹੱਸ ਕੇ ਹੱਸ ਕੇ ਗਾ ਤੂੰ ਗਾਣਾ। ਨਾ ਬਈ ਨਾ, ਉਹ ਨਹੀਂ ਪਿਆਰ ਕਰਦੇ ਸੋਨੂੰ ਵੀਰੇ, ਤੈਨੂੰ ਪਿਆਰ ਕਰਦੇ।
ਗੁੱਸਾ ਮੈਂ ਨਹੀਂ ਬਈ ਕਰਦਾ ਨਹੀਂ।
ਗੁੱਸਾ ਦੀ ਵੀ ਗੁੱਸੇ ਵਾਲੀ ਕੋਈ ਗੱਲ ਨਹੀਂ ਕਰਨੀ, ਵੀਰ ਆਪਣਾ ਛੋਟਾ ਏ, ਭਰਾ ਵਾ ਸਾਡਾ, ਸਾਡੇ ਇਲਾਕੇ ਦਾ ਵੀਰ ਆ, ਸਾਡਾ ਮਾਣ ਹੈ ਇਲਾਕੇ ਦਾ। ਆਓ ਜੀ
ਉਹ ਜਿੰਨੇ ਡਾਲਰ ਹੈ ਗਿਣਦੀ ਏ, ਓਨੇ ਮੈਂ ਤਾਰੇ ਗਿਣਦਾ ਹਾਂ। ਉਹ ਜਿੰਨੇ ਡਾਲਰ ਗਿਣਦੀ ਏ, ਓਨੇ ਤਾਂ ਮੈਂ ਤਾਰੇ ਗਿਣਦਾ ਹਾਂ। ਉਹ ਜਿੰਨੇ ਡਾਲਰ ਗਿਣਦੀ ਏ, ਉਹ ਤਾਂ ਮੈਂ ਤਾਰੇ ਗਿਣਦਾ ਹਾਂ।
ਤਾੜੀ ਮਾਰਦਿਆ ਕਰੋ ਜਦੋਂ ਸੋਨੂ ਗਾਉਂਦਾ ਯਾਰ, ਤਾੜੀ ਜ਼ੋਰ ਕਰੋ।
ਉਹ ਵੀ ਲਾ ਲੈਂਦੇ ਵੀਰੇ। ਹਾਂਜੀ ਜੀ ਵੀਰੇ, ਆਪਣੇ ਵੱਲੋਂ ਜਤਿੰਦਰ ਭਰਾ ਨੂੰ ਤੇ ਭੋਲੂ ਨੂੰ ਭਰਾ ਨੂੰ ਧੰਨਵਾਦ ਵੀਰੇ। ਲਾ ਦੇਣਾ, ਉਹ ਵੀ ਲਾ। ਹੋ ਜੱਟ ਪੁੱਠੇ ਕਮਾਂ ਦਾ, ਆ ਜੱਟ ਪੁੱਠੇ ਕਮਾਂ ਦਾ ਸ਼ੌਂਕੀ ਨੀ, ਜੱਟ ਪੁੱਠੇ ਕਮਾਂ ਦਾ ਸ਼ੌਂਕੀ ਹੈ। ਉਹ ਜੱਟ ਪੁੱਠੇ ਕਮਾਂ ਦਾ ਸ਼ੌਂਕੀ ਨੀ, ਜੱਟ ਪੁੱਠੇ ਕਮਾਂ ਦਾ ਸ਼ੌਂਕੀ ਹੈ। ਉਹ ਜੱਟ ਪੁੱਠੇ ਕਮਾਂ ਦਾ ਸ਼ੌਂਕੀ ਨੀ, ਜੱਟ ਪੁੱਠੇ ਕਮਾਂ ਦਾ ਸ਼ੌਂਕੀ ਹੈ। ਲਾ ਦਿੰਦੇ, ਉਹ ਵੀ ਲਾਵਾਂਗੇ ਵੀਰੇ। ਓ ਯਾਰ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਸੋਨੂ ਦੇ ਖੜੇ। ਓ ਯਾਰ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਖੱਸੀ ਤੋਂ ਵਾਲੇ ਦੇ ਖੜੇ। ਓ ਯਾਰ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਖੱਸੀ ਤੋਂ ਵਾਲੇ ਦੇ ਖੜੇ। ਓ ਯਾਰ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਸੋਨੂ ਦੇ ਖੜੇ। ਆ ਕੋਈ ਚੱਕਰ ਨਹੀਂ। Thank you ਭਰਾ, thank you, ਧੰਨਵਾਦ ਵੀਰੇ। ਬਾਈ ਦਾ ਵੀ ਆਪਣੇ ਨੂੰ। ਅੰਦਰ ਨੂੰ ਤੇ ਲੋਹੀਆਂ ਵਾਲੇ ਭਰਾ ਨੂੰ ਧੰਨਵਾਦ ਵੀਰ ਦਾ, ਤਕਿੰਦਰ ਭੋਲੂ ਦਾ ਭਰਾ ਦਾ ਵੀ ਤੇ ਧੰਨਵਾਦ ਵੀਰੇ, thank you. ਦਿਸ਼ਾ ਪਿੰਡ ਵਾਨਾ ਨਾ ਭਰਾ ਦਾ ਧੰਨਵਾਦ ਵੀਰ ਦਾ, thank you. ਨਿੰਮਾ ਮੈਂ ਜਲਾਲਪੁਰ ਵਾਲਾ ਭਰਾ, ਧੰਨਵਾਦ ਵੀਰੇ, thank you.